ਆ ਗਏ ਪੰਜਾਬੀ।
ਤੇ ਆ ਦੇਖੋ 23 ਨੰਬਰ।
23 ਨੰਬਰ ਆਹੀ ਹੈ।
ਕਿੰਨਾ ਇਹ?
23 ਇਹ ਆ, ਇੱਧਰ ਦੇਖੋ। ਆ ਇਹ, ਉਹ ਪਹਿਲੀ ਸੀਟ ਆ। ਜਾਂ ਆਹ ਹੋਣੀ ਹੈ, ਉਹ ਹੋਣੀ ਆ। Excuse me, excuse me. ਭਾਜੀ, ਬੈਲਟ ਕੱਢ ਲਾ ਪਹਿਲਾਂ। ਹਲਕਾ ਸਾ ਅਸਰ होता है। ਦੇਖੋ ਜੀ, ਖਾਲੀ ਜਹਾਜ਼। ਆਹ ਮਿਲਿਆ ਭਾਈ ਜਹਾਜ਼ ਵਿੱਚ। ਆਹ ਫਿਲਮ ਮੈਂ ਦੇਖ ਰਿਹਾ। Greece, this is Greece.
ਜਿਹਨੂੰ ਪੈਸੇ ਦੇਣੇ।
ਹਾਂ। ਲਓ ਜੀ, ਆ ਗਏ ਆਪਾਂ ਏਥਨਸ ਗਰੀਸ ਏਅਰਪੋਰਟ। ਉਹ ਸਾਹਮਣੇ ਵਾਲਾ ਏਅਰਪੋਰਟ ਆ ਤੇ ਅਸੀਂ ਨਿਕਲ ਕੇ ਆਏ ਅੰਦਰੋਂ। ਇਹ ਟੈਕਸੀਆਂ ਜਾਂਦੀਆਂ। ਉਹ ਦੇਖੋ ਕੋਣੇ ਇਹ ਖੜ ਜਾ, ਇਹ, ਹਾਂ। ਨਹੀਂ ਯਾਰ, ਜ਼ਿਆਦਾ ਦੂਰ ਚਲਾ ਗਿਆ ਨਾ। ਕੁਛ ਅਸੀਂ ਬੱਸ ਦੇ ਵਿੱਚ ਬੈਠੇ ਆ, ਸਾਨੂੰ ਬੰਦਾ ਲੈਣ ਆਇਆ, ਅਸੀਂ ਉਹਦੇ ਨਾਲ ਜਾ ਰਹੇ ਹਾਂ। ਆ ਮੈਟਰੋਜ਼ ਆ, ਆ ਐਮਬੈਸੀ ਆ ਗਰੀਸ ਦੀ। ਸਾਰਾ ਇਹ ਵਿੱਚੇ ਇਹਦੇ ਏਅਰਪੋਰਟ ਆ, ਵਿੱਚੇ ਐਮਬੈਸੀ ਆ। ਦੇਖੋ ਜੀ, ਸਾਨੂੰ ਆਹ ਲੈ ਕੇ ਆਏ ਬੱਸ ਦੇ ਵਿੱਚ ਇੱਥੇ। ਔਰ ਉਧਰ ਦੇਖੋ ਕਿੰਨਾ ਸੋਹਣਾ। ਆਏ ਓਏ, ਤਾਂ ਬੈਗਾਂ ਨੇ ਮੇਰੀ ਜਾਨ ਲਿੱਤੀ ਪਈ ਆ। ਇੱਕ ਆਹ ਐਡਾ ਵੱਡਾ ਬੈਗ ਆ, ਇੱਕ ਸਾਡੇ ਮੁੰਡੇ ਦਾ ਬੈਗ ਰਹਿ ਗਿਆ ਏਅਰਪੋਰਟ ਤੇ। ਪਰ ਪਹਿਲਾਂ ਕਹਿੰਦੇ ਸਾਨੂੰ ਆਫਿਸ ਲੈ ਕੇ ਜਾਊਗਾ, ਉਸ ਤੋਂ ਬਾਅਦ ਸਾਨੂੰ ਲੈ ਕੇ ਜਾਊਗਾ ਇਹ ਉੱਥੇ।
ਆਹ ਦੇਖੋ, ਇੱਦਾਂ ਆ। ਇੱਥੇ ਕਮਰਾ ਸਾਨੂੰ ਮਿਲਿਆ, ਥੱਲੇ ਗਲੀ ਆ, ਉਹ ਪਿੱਛੇ ਪਹਾੜ ਆ ਸਾਰੇ। ਇੱਥੇ ਨਾ ਹੱਲੇ ਇੱਦਾਂ ਸਾਰਿਆਂ ਦੇ ਘਰਾਂ ਦੇ ਆ ਪੁਰਾਣੇ ਇੱਦਾਂ ਆਪਣੇ ਲੱਗਦੇ ਸੀ ਜਲੰਧਰ ਦੂਰਦਰਸ਼ਨ ਦੇ, ਉੱਦਾਂ ਅਲਟੀਨੇ ਲੱਗੇ ਹੋਏ ਆ। ਆਹ ਵੀ ਲੱਗਿਆ ਹੋਇਆ, ਆਹ ਦੇਖ। ਸ਼ਾਂਤੀ ਆ ਪੂਰੀ, ਪੀਸ। ਬਸ ਇਹ ਆ ਵੀ ਜਿਹੜੇ ਇੱਥੇ ਆ ਉੱਪਰ ਵੱਟੇ ਪਏ ਆ ਸਾਰੇ ਘਰ ਦੇ। ਤੇ ਇੱਥੇ ਜਿਹੜੇ ਥੋੜ੍ਹੇ ਜਿਹੇ ਲੋਕ ਆ ਨਾ, ਥੋੜ੍ਹੇ ਸਾਨੂੰ ਦੇਖ ਕੇ ਬੁਲਾਉਂਦੇ ਨਹੀਂ ਹੈਗੇ। ਉਹ ਬਿੱਲੀ ਘੁੰਮਦੀ ਉਹਦੇ, ਮਤਲਬ ਦੇਖਦੇ ਵੀ ਨਹੀਂ ਹੈਗੇ ਸਾਡੇ ਵੱਲ। ਇੱਦਾਂ ਆੜੇ ਅਮਰੂਦ ਲੱਗੇ, ਇੱਦਾਂ ਦੇ ਫਲ ਫੁੱਲ ਲਾਣੇ, ਅਮਰੂਦ ਆ, ਪਤਾ ਨਹੀਂ ਕੀ ਕੋਈ ਲੱਗਿਆ ਫਲ ਆ। ਇੱਥੋਂ ਅਮਲ ਨਾਲ ਵਾਲਾ ਸਾਡੇ ਸਾਰਾ ਇਹੀ ਆ। ਇਹਦੇ ਬੂਟੇ ਲੱਗੇ ਇਹਨਾਂ ਦੇ। ਆਹ ਬਾਲਕੋਨੀ ਇੱਦਾਂ ਤੇ ਇੱਦਾਂ ਉੱਤੇ ਪੱਖਾ ਲਾ ਕੇ ਦਿੱਤਾ ਹੈ। ਇੱਧਰ ਕਮਰਾ ਆ, ਦਰਵਾਜ਼ਾ ਆ। ਆਹ ਦੋ ਬੈੱਡ ਇੱਧਰ ਲੱਗੇ ਆ ਕਮਰੇ 'ਚ, ਆਹ ਦੋ, ਇੱਕ ਬੈੱਡ ਇੱਧਰ ਲੱਗਿਆ ਹੋਇਆ। ਤੇ ਇੱਧਰ ਖਾਣਾ ਖਾਣ ਲਈ ਬਣਾਇਆ ਹੋਇਆ ਇਹਨਾਂ ਨੇ। ਇੱਥੇ ਰਾਤੀ ਬਹਿ ਕੇ ਖਾਣਾ ਖਾਧਾ ਸੀਗਾ। ਇੱਧਰ ਸ਼ੀਸ਼ਾ ਆ, ਇੱਧਰ ਦੂਜਾ ਕਮਰਾ ਆ। ਉੱਦਾਂ ਅਸੀਂ ਇੱਥੇ ਰਹਿੰਦੇ ਸੀ, ਉਹਦੇ ਸ਼ਿਫਟ ਕਰ ਲੈਣਾ ਭਾਈ, ਉੱਧਰ ਵਧੀਆ, ਉੱਧਰ ਸ਼ਿਫਟ ਕਰ ਲੈਣਾ ਆਪਾਂ।
ਕਾਹਤੇ?
ਉਹਦੇ ਦੇਖ ਆ ਕੇ ਇੱਕ ਮਣੇ ਘੈਂਟ ਆ ਉਹਦਾ ਸਿਸਟਮ।
ਆਹੋ, ਨਹੀਂ ਕਮਰੇ।
ਆਹੋ, ਮੈਨੂੰ ਜਗ੍ਹਾ ਦੇ। ਆਹ ਦੇਖੋ ਜੀ, ਜਹਾਜ਼ਾਂ ਤੋਂ ਕਾਰਾਂ ਤੇ ਜਾ ਰਹੇ ਆ। ਮੇਰੇ ਨਾਲ ਭਾਜੀ ਹੈਗੇ ਆ ਵਾਲੇ, ਪੱਕੇ ਗਰੀਸ ਵਾਲੇ, ਉਹ ਵੀ ਆ।
ਕੇ ਐਨ।
ਇੱਧਰ ਭਾਜੀ ਮੂੰਹ ਕਰਿਓ।
ਭਾਜੀ ਨਰਿੰਦਰ ਭਾਜੀ।
ਉਹ ਯਾਰ ਇਹ ਵੀ ਇੱਕ ਸਾਡਾ ਬੰਦਾ ਮੂਹਰੇ ਬੈਠਾ, ਉਹਦੀ ਫੋਟੋ ਨਹੀਂ ਆਉਣੀ ਹੈਗੀ ਭਾਜੀ ਦੀ।
ਭਾਈ ਪਿੱਛੇ ਨੂੰ ਮੂੰਹ ਕਰਿਓ।
ਭਾਜੀ ਆ ਗਏ, ਭਾਜੀ ਆ ਗਏ ਭਾਜੀ। ਲੱਭਿਆ ਕੈਨੇਡਾ ਤੇ ਅਮਰੀਕਾ ਤੇ ਜਾਪਾਨ ਨੇ, ਕੋਈ ਰੱਖਣੀ ਨਹੀਂ ਸ਼ੱਕ ਚਾਹੇ। ਓਏ ਉਹ ਹਰਮਨ, ਹਰਮਨ, ਆ ਸ਼ੂਜ਼ ਦਾ ਸਟੋਰ ਆ ਫੇਮਸ।
ਆਹ ਸਾਡੀ ਗੱਡੀ ਆ, ਅਸੀਂ ਇਹ ਗੱਡੀ 'ਚ ਆਏ ਹਾਂ।
Στα κοιταχάω που κοιτούσες, αυτές οι λάμπες στον καθρέφτη, τα χαλί δικά σου. Έχω ξεμείνει με κάνα δυο εσώρουχά σου. Γύρισε πίσω να τα βάλεις. Δεν θα με δω, ψέματα λέω, εδώ θα είμαι, απλά ίσως κρυφτώ. Μοιάζουν με κύματα οι μέρες, μα εγώ τα πειθώ. Αρκεί στην πόρτα σου όταν φτάσω, άλλον ένα μη δω.
Ένα και δύο πηδάω τα κύματα.
Μ' αυτά τα κύματα σταματήσω δεν έρχομαι. Δύο και τρία, ψάχνω τα βήματα. Πήγαν, σε έχασα, οι σκέψεις μου σε έχουν. Οι σκέψεις μου σε έχουνε. Πανάθεμά σε. One, two. Πάλι εσύ μου την κλέβεις, τη μικρή μου νεράγια από τα χέρια μου παίρνεις όλα δικά σου. Μα πριν έρθεις εσύ, τι περίμενα εγώ στην αγκαλιά μου να μπει. Μα δεν φάνηκε και χάσα το κορίτσι μου από
ਇਹ ਸਾਡਾ ਅਪਾਰਟਮੈਂਟ ਆ। ਉਹ ਜਿਹੜੀ ਉੱਪਰ ਵਾਲੀ ਆ, ਇੱਥੇ ਅਸੀਂ ਰਹਿੰਦੇ ਹਾਂ। ਇਹ ਸਾਡਾ ਅਪਾਰਟਮੈਂਟ ਆ। ਅੱਜ ਅਸੀਂ ਆਏ ਹਾਂ ਜੀ ਟ੍ਰੇਨਿੰਗ ਵਾਸਤੇ। ਇਹ ਰਿਹਾ ਦੂਜਾ ਜਹਾਜ਼ ਤੇ ਸਾਰੇ ਬੈਠੇ ਆ ਟ੍ਰੇਨਿੰਗ। ਆ ਬੈਠਾ। ਬਹੁਤ ਵਧੀਆ ਸਾਰਾ ਸਾਡੇ ਤੇ ਨਾਈਸ। ਔਰ ਪੂਰਾ ਏਅਰਪੋਰਟ। ਤੇ ਸਰ ਨੇ ਸਾਨੂੰ ਬਹੁਤ ਚੰਗਾ ਸਮਝਾਇਆ। ਸਿੱਧਾ ਚੱਲੋ ਬੱਸ ਅੱਡਾ।